ਇਹਦੇ ਵਿੱਚ ਦੇਖੋ ਜੀ, Punjab ਸਰਕਾਰ ਔਰ ਮਾਨਯੋਗ ਮੁੱਖ ਮੰਤਰੀ Punjab ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅ, ਛੇੜੀ ਮੁਹਿੰਮ ਤਹਿਤ ਦੀ ਲੜੀ ਦੇ ਤਹਿਤ ਸ੍ਰੀ ਸੰਦੀਪ ਮਲਕ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਜਿਹੜੀ ਇਹ ਕਾਰਵਾਈ ਕੀਤੀ ਹੈਗੀ ਆ। ਇਸ ਜਿਹੜੀ ਆ ਨਸ਼ਾ ਸਮਗਲਰ ਦੇ ਉੱਤੇ ਪੂਰੇ ਪਰਿਵਾਰ ਦੇ ਉੱਤੇ ਸੈਂਤੀ ਮੁਕੱਦਮੇ ਦਰਜ ਹੈ। ਗਿਆਰਾਂ ਜਿਹੜੇ ਇਹਦੇ ਆਪਣੇ ਆ, ਜਿਹਦੇ ਵਿੱਚੋਂ ਛੇ ਮੁਕੱਦਮਿਆਂ ਵਿੱਚ ਸਜ਼ਾ ਯਾਫਤਾ ਤੇ ਇਸ ਸਮੇਂ ਵੀ ਇਹ ਜੇਲ੍ਹ ਦੇ ਵਿੱਚ ਹੈਗੀ ਆ, ਤੇ ਜਿਹੜੇ ਬਾਕੀ ਜਿਹੜੇ ਅੰਡਰ ਟ੍ਰਾਇਲ ਚੱਲ ਰਹੇ ਆ। ਔਰ ਇਸ ਦੇ ਘਰ ਵਾਲੇ ਦੇ ਖਿਲਾਫ ਵੀ ਜਿਹੜੇ ਗਿਆਰਾਂ ਮੁਕੱਦਮੇ ਦਰਜ ਹੈਗਾ, ਉਹ ਵੀ ਜੇਲ੍ਹ ਦੇ ਵਿੱਚ ਆ। ਇਹਦੇ ਲੜਕੇ ਦੇ ਖਿਲਾਫ ਪੰਜ ਮੁਕੱਦਮੇ ਦਰਜ ਆ, ਦੂਜੀ ਲੜਕੀ ਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਦਰਜ ਹੈਗਾ। ਇਸ ਤਰ੍ਹਾਂ ਕਰਕੇ ਟੋਟਲ ਇਹਨਾਂ ਦੇ ਸੈਂਤੀ ਹੈਗੇ ਆ। ਇਹਨਾਂ ਨੂੰ ਵਾਰ-ਵਾਰ ਜਿਹੜਾ ਅਸੀਂ ਪਹਿਲੋਂ ਇਹ ਕਹਿੰਦੇ ਸੀ ਵੀ ਤੁਸੀਂ ਨਸ਼ਾ ਛੱਡ ਕੇ, ਜਦੋਂ ਮੁਹਿੰਮ ਸ਼ੁਰੂ ਹੋਈ ਆ, ਵੀ ਆਪਣੀ ਤੁਸੀਂ ਮੁੱਖ ਧਾਰਾ ਵਿੱਚ ਹੜ ਅ, ਆ ਜਾਓ। ਔਰ ਇਹ ਲੋਕ ਜਿਹੜੇ ਕ੍ਰਾਈਮ ਕਰਦੇ, ਜਿਹੜਾ ਕ੍ਰਾਈਮ ਪੇਸ਼ਾ ਹੈਗੇ ਆ, ਇਹ ਜੱਦੀ ਪੁਸ਼ਤੀ ਇਹਨਾਂ ਦਾ ਇਹੀ ਹੀ ਟ੍ਰੈਂਡ ਹੈਗਾ ਪੂਰੇ ਦੇ ਪੂਰੇ ਪਰਿਵਾਰ ਦਾ। ਜਿੱਦਾਂ ਅੱਜ ਇਹ ਚੰਡੀਗੜ੍ਹ ਕਲੋਨੀ ਆਪਾਂ ਖੜੇ ਆ, ਇਹ ਵੀ ਸਾਡਾ ਇੱਕ ਹੌਟਸਪੌਟ ਆ। ਇਹਦੇ ਤਹਿਤ ਅਸੀਂ ਜਿਹੜਾ ਪਹਿਲੋਂ ਦੇਨੋਵਾਲ ਜਿਹੜਾ ਗੜ੍ਹਸ਼ੰਕਰ ਵਿੱਚ, ਉਹ ਵੀ ਇੱਕ ਬਸਤੀ ਸਾਡੀ ਹੌਟਸਪੌਟ ਸੀ। ਇਹਦੇ ਵਿੱਚ ਹੋਰ ਵੀ ਸਾਡੀਆਂ ਜਿਹੜੀਆਂ ਇੱਥੇ ਬਿਲਡਿੰਗਾਂ ਬਣਾਈਆਂ ਹੋਈਆਂ ਸਾਡੇ ਤਹਿਤ ਆ, ਪਰ ਅਸੀਂ ਪ੍ਰੋਪਰ ਜਾਬਤਾ ਪੂਰਾ ਕਰਦੇ ਹੋਏ ਇਹਦੀ ਜਿਹੜੀ ਡਿਮੋਲਿਸ਼ ਕਰ ਰਹੇ ਆ। ਇਹਦਾ ਵੀ ਪ੍ਰੋਪਰ ਜਿਹੜਾ ਵੱਖ-ਵੱਖ ਸਾਡੇ ਨਾਲ ਈਓ ਵਕਫ ਬੋਰਡ ਆ ਔਰ ਸਾਡੇ ਨਾਲ ਤਹਿਸੀਲਦਾਰ, ਨਾਇਬ ਤਹਿਸੀਲਦਾਰ ਟਾਂਡਾ ਜੀ ਵੀ ਆ ਔਰ ਸਿਵਲ ਪ੍ਰਸ਼ਾਸਨ ਦੇ ਹੋਰ ਵੀ ਆ, ਮੇਰੇ ਪੁਲਿਸ ਅਫਸਰ ਕਲੀਗ ਵੀ ਮੇਰੇ ਸਾਥ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਮੁਹਿੰਮ ਜਿਹੜੀ ਆ ਲਗਾਤਾਰ ਇਹ ਕੰਟੀਨਿਊ ਚੱਲਦੀ ਰਹੇਗੀ।
ਸਰ, ਟਾਂਡਾ ਦੇ ਵਿੱਚ ਕੀ ਕੋਈ ਹੋਰ ਵੀ ਅਜਿਹੇ ਮਾਮਲੇ ਹਨ ਜਿਨ੍ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ?
ਹਾਂ, ਬਹੁਤ ਸਾਰੇ ਮਾਮਲੇ ਆ ਜਿਹੜੇ ਅਸੀਂ ਸਾਰਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਅਸੀਂ ਸਿਵਲ ਪ੍ਰਸ਼ਾਸਨ ਦੀ ਜਿਹੜੀ ਆ ਹੈਗੀ ਆ ਜਾਂ ਜਿਹੜੇ ਕੰਸਰਨ ਡਿਪਾਰਟਮੈਂਟ, ਉਹਨਾਂ ਦੀ ਸਹਾਇਤਾ ਲੈ ਕੇ ਜਿਹੜੇ ਲੋਕਾਂ ਨੇ ਇਦਾਂ ਕੀਤਾ। ਦੇਖੋ, ਹੁਣ ਇਹ ਵਕਫ ਬੋਰਡ ਦੇ ਨਾ ਤਾਂ ਇਹਨਾਂ ਨੂੰ ਅਲਾਟਮੈਂਟ ਆ, ਨਾ ਇਹਨਾਂ ਕੋਲ ਜਿਹੜੀ ਆ ਨਜਾਇਜ਼ ਤੌਰ ਤੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਆ। ਸਰਕਾਰ ਤੋਂ ਸਹੂਲਤ ਵੀ ਲੈਣਾ ਚਾਹੁੰਦੇ ਆ ਔਰ ਕ੍ਰਾਈਮ ਵੀ ਕਰਨਾ ਚਾਹੁੰਦੇ। ਇਸ ਤਰੀਕੇ ਤਾਂ ਨਹੀਂ ਅਸੀਂ ਇਹਨਾਂ ਨੂੰ ਬਖਸ਼ਾਂਗੇ।
ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ?
ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਇਹ ਜਿਹੜੇ ਹੈਗੇ ਆ ਨਸ਼ਾ ਤਸਕਰ ਨੂੰ ਸਾਡੇ ਸਪਸ਼ਟ ਤੌਰ ਤੇ ਵਾਰਨਿੰਗ ਆ ਵੀ ਅਸੀਂ ਤੁਹਾਡੇ ਖਿਲਾਫ, ਜੇਕਰ ਤੁਸੀਂ ਇਹ ਮੁੱਖ ਧਾਰਾ ਦੇ ਵਿੱਚ ਨਹੀਂ ਆਉਂਦੇ, ਆਪਣਾ ਕ੍ਰਾਈਮ ਕਰਨੋਂ ਨਹੀਂ ਹਟਦੇ ਔਰ ਲੋਕਾਂ ਨੂੰ ਤੁਸੀਂ ਕੋਹੜ ਰੂਪੀ ਜਿਹੜਾ ਅ, ਜਿਹੜਾ ਨਸ਼ਾ ਵੰਡ ਰਹੇ ਹੋ, ਅਸੀਂ ਤੁਹਾਨੂੰ ਚੈਨ ਦੇ ਨਾਲ ਨਹੀਂ ਟਿਕ। ਇਹਦੇ ਵਿੱਚ ਦੇਖੋ ਜੀ, Punjab ਸਰਕਾਰ ਔਰ ਮਾਨਯੋਗ ਮੁੱਖ ਮੰਤਰੀ Punjab ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅ, ਛੇੜੀ ਮੁਹਿੰਮ ਤਹਿਤ ਦੀ ਲੜੀ ਦੇ ਤਹਿਤ ਸ੍ਰੀ ਸੰਦੀਪ ਮਲਕ ਆਈਪੀਐਸ ਐਸਐਸਪੀ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਜਿਹੜੀ ਇਹ ਕਾਰਵਾਈ ਕੀਤੀ ਹੈਗੀ ਆ। ਇਸ ਜਿਹੜੀ ਆ ਨਸ਼ਾ ਸਮਗਲਰ ਦੇ ਉੱਤੇ ਪੂਰੇ ਪਰਿਵਾਰ ਦੇ ਉੱਤੇ ਸੈਂਤੀ ਮੁਕੱਦਮੇ ਦਰਜ ਹੈ। ਗਿਆਰਾਂ ਜਿਹੜੇ ਇਹਦੇ ਆਪਣੇ ਆ, ਜਿਹਦੇ ਵਿੱਚੋਂ ਛੇ ਮੁਕੱਦਮਿਆਂ ਵਿੱਚ ਸਜ਼ਾ ਯਾਫਤਾ ਤੇ ਇਸ ਸਮੇਂ ਵੀ ਇਹ ਜੇਲ੍ਹ ਦੇ ਵਿੱਚ ਹੈਗੀ ਆ, ਤੇ ਜਿਹੜੇ ਬਾਕੀ ਜਿਹੜੇ ਅੰਡਰ ਟ੍ਰਾਇਲ ਚੱਲ ਰਹੇ ਆ। ਔਰ ਇਸ ਦੇ ਘਰ ਵਾਲੇ ਦੇ ਖਿਲਾਫ ਵੀ ਜਿਹੜੇ ਗਿਆਰਾਂ ਮੁਕੱਦਮੇ ਦਰਜ ਹੈਗਾ, ਉਹ ਵੀ ਜੇਲ੍ਹ ਦੇ ਵਿੱਚ ਆ। ਇਹਦੇ ਲੜਕੇ ਦੇ ਖਿਲਾਫ ਪੰਜ ਮੁਕੱਦਮੇ ਦਰਜ ਆ, ਦੂਜੀ ਲੜਕੀ ਦੇ ਖਿਲਾਫ ਜਿਹੜੇ ਚਾਰ ਮੁਕੱਦਮੇ ਦਰਜ ਹੈਗਾ। ਇਸ ਤਰ੍ਹਾਂ ਕਰਕੇ ਟੋਟਲ ਇਹਨਾਂ ਦੇ ਸੈਂਤੀ ਹੈਗੇ ਆ। ਇਹਨਾਂ ਨੂੰ ਵਾਰ-ਵਾਰ ਜਿਹੜਾ ਅਸੀਂ ਪਹਿਲੋਂ ਇਹ ਕਹਿੰਦੇ ਸੀ ਵੀ ਤੁਸੀਂ ਨਸ਼ਾ ਛੱਡ ਕੇ, ਜਦੋਂ ਮੁਹਿੰਮ ਸ਼ੁਰੂ ਹੋਈ ਆ, ਵੀ ਆਪਣੀ ਤੁਸੀਂ ਮੁੱਖ ਧਾਰਾ ਵਿੱਚ ਹੜ ਅ, ਆ ਜਾਓ। ਔਰ ਇਹ ਲੋਕ ਜਿਹੜੇ ਕ੍ਰਾਈਮ ਕਰਦੇ, ਜਿਹੜਾ ਕ੍ਰਾਈਮ ਪੇਸ਼ਾ ਹੈਗੇ ਆ, ਇਹ ਜੱਦੀ ਪੁਸ਼ਤੀ ਇਹਨਾਂ ਦਾ ਇਹੀ ਹੀ ਟ੍ਰੈਂਡ ਹੈਗਾ ਪੂਰੇ ਦੇ ਪੂਰੇ ਪਰਿਵਾਰ ਦਾ। ਜਿੱਦਾਂ ਅੱਜ ਇਹ ਚੰਡੀਗੜ੍ਹ ਕਲੋਨੀ ਆਪਾਂ ਖੜੇ ਆ, ਇਹ ਵੀ ਸਾਡਾ ਇੱਕ ਹੌਟਸਪੌਟ ਆ।
ਇਹਦੇ ਤਹਿਤ ਅਸੀਂ ਜਿਹੜਾ ਪਹਿਲੋਂ ਦੇਨੋਵਾਲ ਜਿਹੜਾ ਗੜ੍ਹਸ਼ੰਕਰ ਵਿੱਚ, ਉਹ ਵੀ ਇੱਕ ਬਸਤੀ ਸਾਡੀ ਹੌਟ ਸਪੌਟ ਸੀ। ਇਹਦੇ ਵਿੱਚ ਹੋਰ ਵੀ ਸਾਡੀਆਂ ਜਿਹੜੀਆਂ ਇੱਥੇ ਬਿਲਡਿੰਗਾਂ ਬਣਾਈਆਂ ਹੋਈਆਂ ਸਾਡੇ ਤਹਿਤ ਆ, ਪਰ ਅਸੀਂ ਪ੍ਰੋਪਰ ਜਾਬਤਾ ਪੂਰਾ ਕਰਦੇ ਹੋਏ ਇਹਦੀ ਜਿਹੜੀ ਡਿਮੋਲਿਸ਼ ਕਰ ਰਹੇ ਹਾਂ। ਇਹਦਾ ਵੀ ਪ੍ਰੋਪਰ ਜਿਹੜਾ ਵੱਖ-ਵੱਖ ਸਾਡੇ ਨਾਲ ਈਓ ਵਕਫ ਬੋਰਡ ਆ ਔਰ ਸਾਡੇ ਨਾਲ ਤਹਿਸੀਲਦਾਰ, ਨਾਇਬ ਤਹਿਸੀਲਦਾਰ ਟਾਂਡਾ ਜੀ ਵੀ ਆ ਔਰ ਸਿਵਲ ਪ੍ਰਸ਼ਾਸਨ ਦੇ ਹੋਰ ਵੀ ਆ, ਮੇਰੇ ਪੁਲਿਸ ਅਫਸਰ ਕਲੀਗ ਵੀ ਮੇਰੇ ਸਾਥ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਇਸੇ ਤਰ੍ਹਾਂ ਮੁਹਿੰਮ ਜਿਹੜੀ ਹੈ ਲਗਾਤਾਰ ਇਹ ਕੰਟੀਨਿਊ ਚੱਲਦੀ ਰਹੇਗੀ।
ਸਰ, ਟਾਂਡਾ ਦੇ ਵਿੱਚ ਕੀ ਕੋਈ ਹੋਰ ਵੀ ਅਜਿਹੇ ਮਾਮਲੇ ਹਨ ਜਿਨ੍ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੋ ਸਕਦੀ?
ਹਾਂ, ਬਹੁਤ ਸਾਰੇ ਮਾਮਲੇ ਆ ਜਿਹੜੇ ਅਸੀਂ ਸਾਰਾ ਪ੍ਰੋਪਰ ਪ੍ਰੋਸੀਜਰ ਅਡਾਪਟ ਕਰਕੇ ਅਸੀਂ ਸਿਵਲ ਪ੍ਰਸ਼ਾਸਨ ਦੀ ਜਿਹੜੀ ਆ ਹੈਗੀ ਆ ਜਾਂ ਜਿਹੜੇ ਕੰਸਰਨ ਡਿਪਾਰਟਮੈਂਟ ਉਹਨਾਂ ਦੀ ਸਹਾਇਤਾ ਲੈ ਕੇ ਜਿਹੜੇ ਲੋਕਾਂ ਨੇ ਇਦਾਂ ਕੀਤਾ। ਦੇਖੋ, ਹੁਣ ਇਹ ਵਕਫ ਬੋਰਡ ਦੇ ਨਾ ਤਾਂ ਇਹਨਾਂ ਨੂੰ ਅਲਾਟਮੈਂਟ ਆ, ਨਾ ਇਹਨਾਂ ਕੋਲ ਜਿਹੜੀ ਆ ਨਜਾਇਜ਼ ਤੌਰ ਤੇ ਇਹਨਾਂ ਨੇ ਕਬਜ਼ੇ ਕੀਤੇ ਹੋਏ ਆ। ਸਰਕਾਰ ਤੋਂ ਸਹੂਲਤ ਵੀ ਲੈਣਾ ਚਾਹੁੰਦੇ ਆ ਔਰ ਕ੍ਰਾਈਮ ਵੀ ਕਰਨਾ ਚਾਹੁੰਦੇ। ਇਸ ਤਰੀਕੇ ਤਾਂ ਨਹੀਂ ਅਸੀਂ ਇਹਨਾਂ ਨੂੰ ਬਖਸ਼ਾਂਗੇ।
ਮੈਸੇਜ ਕੀ ਦੇਣਾ ਚਾਹੁੰਦੇ ਤੁਸੀਂ?
ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਆ ਵੀ ਇਹ ਜਿਹੜੇ ਹੈਗੇ ਆ ਨਸ਼ਾ ਤਸਕਰ ਨੂੰ ਸਾਡੇ ਸਪਸ਼ਟ ਤੌਰ ਤੇ ਵਾਰਨਿੰਗ ਆ ਵੀ ਅਸੀਂ ਤੁਹਾਡੇ ਖਿਲਾਫ, ਜੇਕਰ ਤੁਸੀਂ ਇਹ ਮੁੱਖ ਧਾਰਾ ਦੇ ਵਿੱਚ ਨਹੀਂ ਆਉਂਦੇ, ਆਪਣਾ ਕ੍ਰਾਈਮ ਕਰਨੋਂ ਨਹੀਂ ਹਟਦੇ ਔਰ ਲੋਕਾਂ ਨੂੰ ਤੁਸੀਂ ਕੋਹੜ ਰੂਪੀ ਜਿਹੜਾ ਜਿਹੜਾ ਨਸ਼ਾ ਵੰਡ ਰਹੇ ਹੋ, ਅਸੀਂ ਤੁਹਾਨੂੰ ਚੈਨ ਦੇ ਨਾਲ ਨਹੀਂ ਟਿਕਣ।